ਹੈ। ਲਓ ਜੀ, ਖਿੱਚਤੀ ਤਿਆਰੀ ਹੇਮਕੁੰਟ ਸਾਹਿਬ ਨੂੰ ਜੀ। ਤੇ ਮਿਲੋ ਇੱਧਰ ਸੰਗਤਾਂ ਨੂੰ।
ਉਹ ਪੜ ਗਿਆ ਪਿੱਛਾ ਇਹ ਵੀ ਨਹੀਂ ਛੋੜਨੇ। ਹੈਲੋ, ਬੰਦੇ ਤਾਂ ਮਦੀਨਾ ਬੈਗ ਤਾਂ ਪੰਜ ਛੇ ਦੇ।
ਉਹ ਦੇਖ, ਉਹਨੂੰ ਵੀ ਮੁਸਕ ਆ ਗਈ।
ਅੱਛਾ।
ਹੂੰ, ਯਾਰ ਕੌਣ ਆਇਆ ਵਾ ਅੱਜ ਵੀ ਬੰਦਾ ਕੋਈ ਨਾ ਕੋਈ ਹੈ ਉੱਪਰ ਆਇਆ ਵਾ।
ਓਪਰਾ ਬੰਦਾ ਹੈ।
ਹਾਂ ਵੀ ਬਹੁਤ ਟਾਈਮ ਬਾਅਦ ਆਇਆ।
ਨਹੀਂ ਪਤਾ ਤੇਰਾ ਸਸਾ ਖਾ ਜਾਏਗਾ,
ਹੈਂ?
ਸਸਾ ਬਣਾ ਦੇਗਾ ਤੇਰਾ ਕਿਹੜੇ ਮਾਂ।
ਆਏ ਹਾਏ ਹਾਏ।
ਠੀਕ ਹੈ ਜੀ, ਫੋਨ ਕਰੀਂ ਜੀ।
Okay bye. ਉਹ ਮੋਟਰਸਾਈਕਲ ਬਾਹਰ ਖੜਿਆ, ਅੰਦਰ ਕਰ ਲੈ ਗੇਟ ਔਰ ਜਿੰਦੇ ਜੁੰਦੇ ਲਾ ਦੇ ਗੇਟਾਂ ਨੂੰ।
ਕਰ ਲੈ ਜਾਜ ਨੂੰ ਫੇਰ ਕੋਈ ਹੱਥ ਪੈਰ ਲਾ ਜੂ।
ਗੇਟ ਜਿੰਦੇ ਜੁੰਦੇ ਲਾ ਦੇ।
ਭਾਜੀ
ਕਿਆ ਆ ਚੱਲਾ ਹੋ ਗਿਆ।
ਗਰੀਬ ਨੂੰ।
ਚਲੋ ਜੀ, ਹੈ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ।
ਦੇ ਦੇ ਕਿਸੇ ਗਰੀਬ ਨੂੰ ਮੇਰੇ ਵਰਗੇ ਨੂੰ। ਯਾਤਰਾ।
ਚੱਲ ਜੀ। ਵਾਹਿਗੁਰੂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਆਪਾਂ ਪਹੁੰਚ ਗਏ ਜੀ ਪੌਂਟਾ ਸਾਹਿਬ, ਗੁਰੂ ਘਰ ਜਾ ਰਹੇ ਹਾਂ ਜੀ ਮੱਥਾ ਟੇਕਣ। ਮੱਥਾ ਟੇਕ ਕੇ ਉਰੇ ਆਪਾਂ ਫਿਰ ਦਸ ਵੀਹ ਮਿੰਟ ਲਾ ਕੇ ਬਈ ਚੱਲੇ ਪਾਉਂਗੇ ਰਿਸ਼ੀਕੇਸ਼ ਨੂੰ। ਪਿੱਛੇ ਬੈਠਿਆ ਸਤਵੀਰ, ਦੇਖੋ ਮਿਲੋ ਸਤਵੀਰ ਨੂੰ।
ਪਿਆਰਾ ਰਿਹਾ ਜੀ।
ਸਤਵੀਰ ਤਾਂ ਬਈ
ਠੰਡੀ ਠੰਡੀ ਹਵਾ ਚੱਲ ਰਹੀ ਜੀ।
ਬਹੁਤ ਬਹੁਤ ਦਿਨਾਂ ਬਾਅਦ ਬਹੁਤ
ਭਗਵਾਨ ਕ੍ਰੋਸਿੰਗ ਹੋ ਗਈ ਜੀ। ਔਰ ਮੈਂ ਕਹੀਂ ਠੰਡੇ ਕੀ ਤਲਾਸ਼ ਮਾ ਦੁਕਾਨ ਖੁੱਲੀ ਗਈ ਹੈ।
ਠੰਡਾ ਠ- ਠੰਡਾ ਪੀਣਾ।
ਠੰਡਾ ਪਿਲਾਉਂਗਾ।
ਸਿੱਧਾ ਹੀ ਹੋਣਾ ਗੁਰਦੁਆਰੇ ਨੂੰ, ਸਿੱਧੇ ਹੀ ਜਾ ਰਿਹਾ ਹੋਣਾ ਹੈ।
ਗੁਰਦੁਆਰੇ में जाना क्या?
ਹਾਂ।
रुकना क्या?
ਲੱਗਿਆ ਹੁੰਦਾ ਕੀ ਉਹ ਤਾਂ ਹੀ
ਨਾ ਨਾ, ਰੁਕਦੇ ਨਹੀਂ। ਬੋਰਡ ਨਹੀਂ ਲੱਗਿਆ ਵੈਸੇ।
ਹੈਂ?
ਬੋਰਡ ਨਹੀਂ ਲੱਗਿਆ ਰੇ। ਉਹ ਪਰਲੀ ਗਲੀ ਤੇ ਮੁੜਨਾ ਨਾ।
ਉਰੇ ਨੂੰ ਵੜ ਜਾਣੀ
ਨਾ ਨਾ ਜਾ।
ਹਾਂ,
ਗੱਡੀਆਂ ਗਾੜੀ ਖੜਾਂਗੇ।
ਇਹ ਪਿੱਛੇ ਨੂੰ ਤਾਂ ਗੇਟ, ਅੱਗੇ ਨੂੰ ਵੀ ਹੈ।
ਅੱਗੇ ਨੂੰ ਹਾਂ।
ਨਾ।
ਯਾਰ ਨਾ, ਕਿਵੇਂ ਅੱਗੇ ਨੂੰ ਗੇਟ ਅੱਕਾ?
ਉਹ ਪਿੱਛੇ ਨੂੰ ਜਾ ਹੁੰਦਾ।
ਅੱਗੇ ਨੂੰ ਗੇਟ ਆ। ਇਹ ਸੜਕ ਗਲੀ ਸਿੱਧੀ ਜਿਹੜੀ ਹੈ ਹੱਥ ਪਾਰਕ।
ਆਹ ਇੱਧਰ ਨੂੰ ਵੀ ਆ ਗਏ। ਉਹ ਪਰ ਇਹਨੂੰ ਆਪਾਂ ਜਦ ਪਿਛਲੀ ਵਾਰ ਆਏ ਤੇ ਆਪਾਂ
ਪਿਛਲੀ ਵਾਰ ਆਏ ਤਾਂ ਪਰਿੰਦੇ ਚੜੇ ਤੇ ਨਾ ਬ్రో।
ਉਹ ਪਰਲੀ ਗਲੀ ਨੂੰ ਆਏ ਤੇ ਆ ਦੇਖ ਉਰਾਂ ਬਾਜ਼ਾਰ ਹੈ ਨਾ, ਦੁਕਾਨਾਂ ਹੈ ਇੱਧਰ। ਚਲ।
ਪਤੀ ਆ ਗੱਡੀ ਆਈ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਅਸਲੀ। ਲਓ ਜੀ, ਪਹੁੰਚ ਗਏ ਜੀ ਆਪਾਂ ਗੁਰਦੁਆਰਾ ਪੌਂਟਾ ਸਾਹਿਬ। ਇੱਧਰ ਹੈ ਜੀ ਪਾਰਕਿੰਗ, ਪਿੱਛੇ ਲੈ ਥੋੜੀ ਜੀ।
ਹੂੰ ਹੂੰ ਬੜੇ ਬੜੇ।
ਹਾਂ,
ਦਿਸਦਾ ਜਿੱਥੇ ਜਪ।
ਵਾਹਿਗੁਰੂ ਵਾਹਿਗੁਰੂ ਮਹਾਰਾਜ ਸੱਚੇ ਸਤਿਗੁਰ ਤੂੰ ਹੀ ਕਿਰਪਾ ਕਰਨੀ ਸੱਚੇ ਸਤਿਗੁਰੂ ਜੀ। ਜੀ ਵਾਹਿਗੁਰੂ। ਸੋ ਪਿਆਲੀ ਪਿਆਲੀ ਚਾਹ ਦੀ ਛਕ ਲਈ ਹੈ ਬਈ। ਖੋਲੀ ਮਾੜੀ ਜੀ। ਜਵਾਨ ਕਹਿਣ ਲੱਗੇ ਚਾਹ ਪੀਣੀ ਬੰਦ ਕਰ ਲੈ। ਬਸ ਪਿਆਲੀ ਪਿਆਲੀ।
ਆਹਾ,
ਗਰਮ ਹੈ।
ਠੀਕ ਹੈ ਜੀ।
ਪਿਛਲੇ ਸਾਲ ਆਪਾਂ ਆਂਦੇ ਵੀ ਰੁਕੇ ਤੇ ਨਾ।
ਹਾਂ।
ਨਹੀਂ ਨਹੀਂ
ਹੂੰ, ਅੰਦਰ ਆਓ ਵੀ ਸੋਈ।
ਹਾਂ, ਉਹ ਬਸ ਦੋ ਘੰਟੇ ਰੁਕੇ ਤੇ, ਦੋ ਤਿੰਨ ਘੰਟੇ।
ਠੀਕ ਹੈ।
ਢਾਈ ਵਜੇ ਪਹੁੰਚੇ ਤੇ ਉਰੇ ਆਪਾਂ।
ਹੂੰ।
ਵਾਪਸੀ ਮਾ ਆਏ ਤੇ ਜਾਂਦੇ ਵੀ ਮੱਥਾ ਟੇਕ ਕੇ ਗਏ ਤੇ ਆਪਾਂ।
ਹਾਂ।
ਹਮ। ਸਤਵੀਰ ਨੇ ਨੀ ਪੀਣੀ ਚਾਹ।
ਹੋਏ।
ਆਪਾਂ ਪਹੁੰਚ ਗਏ ਜੀ ਦੇਹਰਾਦੂਨ।
ਬੜੇ ਦੁਬਾਰਾ ਕਰ ਲਈ।
ਦੇਖੋ ਲੜੀਆਂ ਲਾਈਆਂ ਵੀਆਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਬਈ।
ਚੈਲੀ।
ਹੈਂ?
ਚੈਲੀ ਮਾਂ।
ਹਾਂ,
ਖੜੀ।
ਮੁੱਖ ਮੰਤਰੀ ਆਵਾਸ।
ਹਾਂ, ਉਹ ਵੀ ਐਫ ਹੋਣਾ ਹੈ।
ਸਤਵੀਰ ਪਿੱਛੇ ਪਿਆ ਸੁੱਤਾ ਦੇਖੋ ਜੀ।
कुंभकर्ण जी है यो। तस्वीर नहीं आए ये कुंभकर्ण।
ਕੁੰਭਕਰਨ ਹੈ ਜੀ, ਕੁੰਭਕਰਨ, ਕੁੰਭਕਰਨ ਹੈ ਬਾਈ, ਕੁੰਭਕਰਨ। ਦੇਖ ਕਿਤਨੀ ਸਪੀਡ ਮਾ ਗਿਆ ਮੋਟਰਸਾਈਕਲ ਵਾਲਾ ਹੈ।
हाँ जो देश लग गया।
ਹੌਲੀ ਤਾਂ ਚੱਲਦੀ ਨਹੀਂ ਹੈ, ਪਤਾ ਨਹੀਂ ਕਿਆ ਅੱਗ ਬੁਝਾਉਣੀ ਇਹਨਾਂ ਜਾ ਕੇ। ਸ਼ਿਵ ਸ਼ਕਤੀ ਮੰਦਰ। ਤੇ ਆਪਾਂ ਨਵੇਂ ਰੋਡ ਨੂੰ ਨਿਕਲੇ ਆਏ ਬਾਈ।
At the roundabout, take the second exit.
ਨਵੇਂ ਰੋਡ ਨੂੰ ਆਪਾਂ ਨੂੰ ਥੋੜ੍ਹਾ ਜਿਹਾ ਸ਼ਾਰਟਕੱਟ ਪੈ ਗਿਆ, ਬਹੁਤਾ ਟਾਈਮ ਨਹੀਂ ਲੱਗਿਆ।
देखा
ਆਪਾਂ ਇੱਕ ਵਜੇ ਚਲੇ ਤੇ ਪਾਉਂਟਾ ਸਾਹਿਬ ਤੋਂ ਤੇ ਇੱਕ ਘੰਟਾ ਲੱਗਿਆ ਆਪਾਂ ਨੂੰ ਦੇਹਰਾਦੂਨ ਤੱਕ।
In nine hundred meters, at the roundabout, take the third exit towards Vidhan Sabha.
time ਦੋ ਵੱਜ ਗਏ। ਸਫ਼ਰ ਆਪਣਾ ਠੀਕ ਠਾਕ ਬਹੁਤ ਵਧੀਆ ਚੱਲ ਰਿਹਾ ਬਈ, ਆਰਾਮ ਤੇ ਚੱਲ ਰਹੇ ਗੱਲ ਆਪਾਂ ਬਈ। ਸੱਠ ਪੈਂਹਠ ਕੀ ਸਪੀਡ ਪਾ, ਪੰਜਾਹ ਕੀ ਸਪੀਡ ਪਾ, ਕੋਈ ਕਾਹਲੀ ਨਹੀਂ ਕਰ ਰਹੇ ਆਪਾਂ ਵੀ ਸਪੀਡ ਮਾ ਚੱਲ ਰਹੇ ਹਾਂ। ਜਿੰਨੀ ਆਪਾਂ ਆਰਾਮ ਤੇ ਹੌਲੀ ਚੱਲਦੇ ਹਾਂ ਉਨੀ ਵਧੀਆ ਸਫ਼ਰ ਤੈਅ ਹੁੰਦਾ। ਇੱਕ ਰਾਤ ਨੂੰ ਬਈ ਟ੍ਰੈਫਿਕ ਨਹੀਂ ਹੁੰਦੀ ਰੋਡ 'ਤੇ, ਨਾਲੇ ਦਿਨ 'ਚ ਇਸੀ ਰੋਡ 'ਪਾ ਦੇਖ ਲੈਂਦੇ ਆਪਾਂ ਟ੍ਰੈਫਿਕ ਹੀ ਟ੍ਰੈਫਿਕ ਹੋਣੀ ਤੀ, ਜਾਮ ਹੋਣਾ ਦਾ ਬਹੁਤ ਬੁਰਾ ਹਾਲ ਹੁੰਦਾ ਦਿਨ 'ਚ ਤਾਂ। ਰਾਤ ਨੂੰ ਗੱਡੀ ਚਲਾਉਣੇ ਦਾ ਆਨੰਦ ਵੱਖਰਾ ਹੀ ਹੈ।
At the roundabout, take the third exit towards Vidhan Sabha.
जाम कहाँ कितना लग क्यों लग रहा है?
ਆਪਾਂ ਪਹੁੰਚ ਗਏ ਜੀ ਰਿਸ਼ੀਕੇਸ਼ ਤੇ ਬਾਕੀ ਰਿਸ਼ੀਕੇਸ਼ ਲੱਗ ਰਿਹਾ ਜੀ ਜਾਮ। ਜਾਮ ਕਰਕੇ ਹੀ ਆਪਾਂ ਨੇ ਨਾ ਰੁਕਣੇ ਦਾ ਫੈਸਲਾ ਲਿਆ ਗਿਆ ਬਈ, ਕਿ ਜੇ ਆਪਾਂ ਰੁਕ ਜਾਂਦੇ ਫਿਰ ਆਪਾਂ ਨੂੰ ਉਰੇ ਦਿਨ ਚੜ੍ਹ ਜਾਣਾ ਦਾ, ਕਿਉਂ ਟਾਈਮ ਹੋ ਗਿਆ ਹੁਣ ਸਾਢੇ ਤਿੰਨ ਦਾ। ਤੇ ਬਾਕੀ ਮਾਂ ਵੀ ਜਾਮ ਤੇ ਆਪਾਂ ਪਹਿਲਾਂ ਪਹਿਲਾਂ ਨਿਕਲ ਜੂਗੇ ਉਰੇ ਤੇ ਠੀਕ ਰਹੂਗਾ। ਤੇ ਬਾਕੀ ਫਿਰ ਦਿਨ ਚੜ੍ਹਾ ਜਾਮ ਲੱਗ ਜਾਂਦਾ ਬਹੁਤ ਬਈ। ਹੁਣ ਵੀ ਕਾਫੀ ਜਾਮ ਲੱਗਿਆ ਵਾ, ਕਾਫੀ ਲੰਬਾ ਜਾਮ ਹੈ ਦੇਖੋ, ਕਾਫੀ ਦੂਰ ਤੱਕ ਜਾਮ ਲੱਗਿਆ ਵਾ ਬਈ। ਇਸ ਕਰਕੇ ਆਪਾਂ ਗੁਰਦੁਆਰਾ ਸਾਹਿਬ ਰੁਕੇ ਨਹੀਂ, ਆਪਾਂ ਰੁਕੂਗੇ ਜਾ ਕੇ ਜਾਂ ਤਾਂ ਸ਼੍ਰੀਨਗਰ।
ਜਾਮ ਗਿਆ ਖੁੱਲ ਬਈ, ਤੇ ਜਾਮ ਪੁਲਿਸ ਵਾਲਿਆਂ ਨੇ ਲਵਾਇਆ ਵਾ, ਦੇਖ ਲਓ ਬਈ। ਉਰੇ ਨਾਕਾ ਲਾਇਆ ਵਾ ਇਹ, ਤੇ ਨਾਕਾ ਲਾ ਕੇ ਉਰੇ ਜਿਹੜੀ ਛੋਟੀ ਗੱਡੀਆਂ, ਪਿਕਅਪ ਹੋ ਗਈ ਤੇ ਬੜੀ ਗੱਡੀ ਹੋ ਗਈ, ਇਹਨਾਂ ਪਤਾ ਐਂਟਰੀ ਲੈਂਦੇ ਆ। ਐਂਟਰੀ ਲੈਣੇ ਕਰਕੇ ਉਰੇ ਜਾਮ ਲੱਗਿਆ ਵਾ ਇਹ।
करना कहाँ बढ़ रहा, ਗੱਡੀਆਂ ਖੜੀ नहीं है,
ਠੀਕ ਆ। ਵਗ ਜਣੀ ਆ।
ਲੰਘ ਜੇਗੀ,
गाड़ी जगह है नहीं।
ਜਾਣ ਦੇ ਜਾਣ ਦੇ, ਲੰਘ ਜਾਣੀ ਲੰਘ ਜਾਣੀ,
चल चल चल, ਆਪਾਂ ਨਾ ਦਾਬ ਆਪਣੀ ਸਾਈਡ ਦਾ ਨਹੀਂ ਦੱਬ ਦੇ।
ਕੋਈ ਨਾ ਸਦਕਾ ਵਹਾਂ ਤੇ ਆਇਆ ਲੈ ਗਏ।
ਉਹ ਲੰਘ ਜਾਣੀ, ਬਹੁਤ ਹੈ ਜਗ੍ਹਾ।
बताना पड़ा यार, मैं जाग गया मैं।
ਲੈ ਲੈ ਲੈ।
ਗੁੱਡ ਮਾਰਨਿੰਗ ਜੀ, ਆਪਾਂ ਪਹੁੰਚ ਗਏ ਜੀ ਸਿਰੀਨਗਰ ਤੇ ਟਾਈਮ ਹੋ ਗਿਆ ਜੀ ਲਗਭਗ ਸਵਾ ਛੇ ਦਾ।
ਸਵਾ ਛੇ ਟਾਈਮ ਹੋ ਗਿਆ, ਸੰਡ ਆਈ ਜਾਂਦਾ ਅੱਗੇ ਨੂੰ।
ਸੋਹਣੀ ਹਿੰਮਤ ਮਾਰੀ ਖੈਰ ਰਾਮੂ ਨੇ,
ਹਮ ਵੀਰ ਸਾਰੀ ਰਾਤ ਦਾ ਚੱਲਿਆ
ਸਾਰੀ ਰਾਤ ਹੋਏ ਚੱਲ ਰਿਹਾ।
हम्म, और हमने भी इनके साथ सारी रात जाग के बिताई।
ਰੈਸਟ ਕਰਾ ਦੀ ਹੁਣ ਡਰਾਈਵਰ ਨੂੰ। ਇੱਕ ਨੇ ਸਾਰੀ ਰਾਤ ਸੋ ਕੇ ਬਤਾਈ ਇਹ ਪਿੱਛੇ ਬੈਠਿਆ,
ਹਾਂ,
नहीं, इनका प्यार था, ये बोल रहे थे कि तुम्हें जागना पड़ेगा, मैं आ गया।
ਇਹ ਸਾਰੀ ਰਾਤ ਹੋਏ ਸੋ ਰਿਹਾ।
ਇਹ ਉਠਿਆ ਆਏ ਕਦੇ
ਇਹ ਉਠਿਆ, ਉਹ ਵੀ ਕਿਹਾ ਚਾਹ ਦਾ ਨਾਮ ਲੈ ਦਿਆ ਵੀ ਚਾਹ ਪੀਵਾਂਗੇ, ਕੌਫੀ ਪੀਵਾਂ। ਛਾਲ ਮਾਰੀ ਛਾਲ, ਕੌਫੀ ਬਣਾ ਲਿਓ ਕਹਾ ਕੌਫੀ ਹੈ।
बहुत अच्छा।
ਹੁਣ ਆਪਾਂ ਰੁਕਦੇ ਹਾਂ ਇੱਥੇ ਗੁਰੂ ਘਰ ਲਾ ਗਏ ਆ ਜੀ, ਇਸੀ ਗਲੀ 'ਚ ਹੈ ਇੱਧਰ।
ਇਹ ਮੁੜਨਾ ਹੈ।
ਹਾਂ, ਇੱਧਰ ਨੂੰ ਲੈ। ਗੱਡੀ ਕਰਤੀ ਆਪਾਂ ਨੇ ਪਾਰਕਿੰਗ ਬਈ। ਸਕੂਲ ਹੈ, ਸਕੂਲ 'ਚ ਪਾਰਕਿੰਗ ਹੈ ਬਣਾਈ ਵੀ। ਪਹੁੰਚ ਗਏ ਜੀ ਆਪਾਂ ਗੁਰੂ ਘਰ। ਸਿਰੀਨਗਰ ਤੇ ਬਾਅਦ ਚੱਲ ਕੇ ਆਪਾਂ ਸਿਰੀਨਗਰ ਰੁਕ ਸਕਦੇ ਹਾਂ ਬਈ। ਰਿਸ਼ੀਕੇਸ਼ ਤੋਂ ਚੱਲ ਕੇ ਸਿਰੀਨਗਰ ਰੁਕ ਸਕਦੇ ਹਾਂ ਆਪਾਂ। ਤੇ ਦੇਖ ਕਿਹੜਾ ਹੈ ਤੇਰਾ ਨੰਬਰ, ਕਿਆ ਨੰਬਰ ਹੈ?
ਬਾਰਾਂ
ਸਤਿ ਸ੍ਰੀ ਅਕਾਲ ਜੀ।
ਗਿਆਰਾਂ ਨੌ ਅਰੇ ਗਿਆ ਅਗਲੇ ਅਗਲਾ ਆ ਗਿਆ।
ਹੈਂ, ਲਓ ਜੀ, ਰੂਮ ਲੈ ਲਿਆ ਆਪਾਂ ਨੇ ਬਈ। ਲੈ ਖੋਲ ਚਾਬੀ ਫੜਾ।
ਲਓ ਜੀ, ਨਹਾ ਧੋ ਕੇ ਹੋ ਗਏ ਰੈਡੀ। ਮੈਂ ਤੇ ਸਤਵੀਰ ਨਹਾ ਲਏ, ਰਾਮੂ ਗਿਆ ਨਹਾਣ। ਤੇ ਬਾਹਰ ਮੌਸਮ ਹੋਇਆ ਵਾ ਕਿਣਮਣ ਕਣੀ ਵਾਲਾ। ਦੇਖੋ, ਮੀਂਹ ਪੈ ਰਿਹਾ ਬਈ। ਤੇ ਆਪਾਂ ਇਸ ਟਾਈਮ ਰੁਕੇ ਹੋਏ ਆ ਸ਼੍ਰੀਨਗਰ ਗੁਰਦੁਆਰਾ ਸਾਹਿਬ। ਉਹ ਦੇਖੋ, ਬਰਸਾਤੀਆਂ ਪਾਈਆਂ ਵੀਆਂ, ਥੱਲੇ ਮੋਟਰਸਾਈਕਲ ਪਾਏ ਆ ਯਾਤਰੀ। ਉਹ ਦੇਖੋ। ਲਓ ਜੀ, ਮੱਥਾ ਲਿਆ ਟੇਕ ਆਪਾਂ ਨੇ ਬਈ। ਮੱਥਾ ਟੇਕ ਕੇ, ਲੰਗਰ ਪ੍ਰਸ਼ਾਦਾ ਛਕ ਕੇ ਤੇ ਰੈਡੀ ਪਰ ਰੈਡੀ ਹੈ। ਬਾਕੀ ਮੀਂਹ ਨਹੀਂ ਹਟ ਰਿਹਾ ਬਈ, ਕਿਣਮਣ ਕਣੀ ਜੀ ਪੈ ਰਹੀ ਹੈ। ਆ ਦੇਖੋ, ਤਕਰੀਬਨ ਤਿੰਨ ਚਾਰ ਘੰਟੇ ਹੋ ਗਏ, ਝੜੀ ਜੀ ਲੱਗੀ ਵੀ ਹੈ। ਆ ਦੇਖੋ, ਬਾਕੀ ਆਪਾਂ ਹਲੇ ਗੁਰਦੁਆਰਾ ਸਾਹਿਬ ਹੀ ਖੜੇ ਆ। ਸਤਵੀਰ ਹਲੇ ਕਰ ਰਿਹਾ ਪਾਠ ਪੂਜਾ, ਅੰਦਰ ਬੈਠਿਆ ਬਾਈ। ਉਹ ਬੈਠਿਆ ਸਾਹਮਣੇ, ਇਹ ਉਹ ਬੈਠਿਆ, ਮਾਲਾ ਜਪ ਰਿਹਾ। ਸਤਵੀਰ ਕਹਿ ਰਿਹਾ ਵੀ ਮੈਂ ਲੰਗਰ ਛਕਣਾ ਨਹੀਂ, ਲਸਣ ਪਿਆਜ਼ ਹੋਊਗਾ ਪਾਇਆ ਵਾ। ਮੈਂ ਕਿਹਾ ਚੱਲ ਮਰਜ਼ੀ ਭਾਈ ਤੇਰੀ। ਚੱਲੀਏ ਫਿਰ ਹੈਂ।